ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ, ਤੰਦਰੁਸਤ ਰੱਖੇ ਜੀ। ਤੇ ਲਓ ਜੀ, ਸ਼ਾਮ ਦਾ ਟਾਈਮ ਹੈ, ਸ਼ਾਮ ਦੇ ਸੱਤ ਵੱਜ ਗਏ ਆ। ਆਪਾਂ ਕੱਢ ਕੇ ਆਏ ਹਾਂ ਧਾਰਾਂ, ਧਾਰਾਂ ਕੱਢ ਕੇ ਆ ਕੇ ਦੁੱਧ ਸਾਂਭ ਲਿਆ ਜੀ। ਉਹ ਕਿਸ ਕੋਈ ਲੈ ਕੇ ਜਾਂਦਾ ਹੁੰਦਾ ਦੁੱਧ, ਉਹਦਾ ਪਾ ਕੇ ਰੱਖਤਾ ਆ ਜੀ। ਨਿੱਤ ਮੈਨੂੰ ਨਾ ਗਰਮੀ ਕਰਕੇ ਤੇ ਜਦੋਂ ਸ਼ਾਮ ਨੂੰ ਦੁੱਧ ਨੂੰ ਉਬਾਲਾ ਦਵਾਉਣੀ ਆ ਤੇ ਦੁੱਧ ਗਰਮ ਹੁੰਦਾ, ਨਿੱਤ ਕਵੇਲਾ ਹੋ ਜਾਂਦਾ ਦੁੱਧ ਨੂੰ ਜਾਗ ਲਾਉਂਦਿਆਂ। ਤੇ ਕੱਲ੍ਹ ਦੀ ਹੁਣ ਮੈਂ ਸੁਬਾਹ ਹੀ ਗਰਮ ਕਰ ਲੈਣੀ ਜਿਹੜਾ ਵਧਾਉਣਾ ਹੁੰਦਾ ਵਾ। ਇਹ ਇਹਨੂੰ ਆਪਾਂ ਲਾਵਾਂਗੇ ਜਾਗ, ਇਹਦਾ ਆਪਾਂ ਜਮਾਵਾਂਗੇ ਦਹੀਂ। ਤੇ ਆਹ ਆਪਾਂ ਉਬਾਲਾ ਦਵਾ ਕੇ ਰੱਖ ਲਿਆ, ਇਹ ਚੋਂ ਪੀ ਲਾਂਗੇ ਤੇ ਚਾਹ ਨੂੰ ਸੁਬਾਹ ਕੰਮ ਆ ਜਾਊਗਾ, ਬਾਕੀ ਦਿਨੇ। ਤੇ ਕਿਉਂਕਿ ਜੀ ਗਰਮੀ ਕਰਕੇ ਠੰਡਾ ਨਹੀਂ ਹੁੰਦਾ ਦੁੱਧ, ਤੇ ਫੇਰ ਗਰਮ ਦੁੱਧ ਨੂੰ ਜਾਗ ਲਾਇਆ ਦੁੱਧ ਹੋ ਜਾਂਦਾ, ਦਹੀਂ ਹੋ ਜਾਂਦਾ ਖੱਟਾ ਜੀ। ਤੇ ਇੱਧਰ ਆਪਾਂ ਬਣਾਵਾਂਗੇ ਜੀ ਅੱਜ ਕੱਦੂ ਦੀ ਸਬਜ਼ੀ, ਕਰੀਮ ਪਾ ਕੇ, ਮਲਾਈ ਪਾ ਕੇ। ਤੇ ਇੱਧਰ ਆਪਣੇ ਚੀਰੇ ਹੋਏ ਆ ਗੰਢੇ ਤੇ ਲਸਣ, ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ ਜੀ। ਨਾਲ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਸ਼ਾਮ ਦੇ ਕੰਮਾਂ ਦਾ ਟਾਈਮ ਹੈ, ਸ਼ਾਮ ਦੇ ਕੰਮਾਂ ਦਾ ਆਪਾਂ ਵਲੌਗ ਕੰਟੀਨਿਊ ਕਰਦੇ ਹਾਂ। ਤੇ ਇੱਧਰ ਇੱਕ ਸੈਲਫ ਤੇ ਕੀੜੇ ਕੀੜੀਆਂ ਬਹੁਤ ਹੈ ਜੀ। ਇਹ ਚੌਕ ਮਾਰਿਆ ਸੀ, ਮੈਨੂੰ ਗੁੱਸਾ ਹੀ ਚੜਿਆ, ਮੈਂ ਘਸਾ ਤਾਂ ਹੀ ਫੜ ਕੇ। ਹੁਣ ਮੈਨੂੰ ਪੋਚਾ ਲਾਉਣਾ ਪੈਣਾ ਕਿਉਂਕਿ ਚੀਜ਼ਾਂ ਰੱਖਣੀਆਂ ਤੇ ਇਹਨੂੰ ਸਾਫ਼ ਕਰਾਂਗੇ ਜੀ। ਚਾਹ ਪਾਣੀ ਥੋੜ੍ਹਾ ਘਣਾ ਖੇਤ ਸਾਰੀ ਦਿਹਾੜੀ ਚਾਹ ਬਣਦੀ, ਝੋਨਾ ਲੱਗਦਾ ਤੇ ਡੁੱਲਦਾ ਰਹਿੰਦਾ ਤੇ ਕੀੜੇ ਹੋ ਜਾਂਦੇ ਇਕੱਠੇ। ਰਾਤ ਨੂੰ ਤਾਂ ਪੋਚਾ ਲਾ ਕੇ ਮੈਂ ਚੌਕ ਮਾਰ ਦਿੰਦੀ ਹਾਂ, ਪਰ ਦਿਨੇ ਨਹੀਂ ਹੁੰਦਾ ਜੀ, ਕੀੜੇ ਫੇਰ ਆ ਜਾਂਦੇ ਜਦੋਂ ਘੰਟਾ ਕੋਈ ਨਹੀਂ ਚਾਹ ਬਣਦੀ ਗੀ। ਤੇ ਇੱਧਰ ਆਪਾਂ ਧਰਤਾ ਕੂਕਰ ਗੈਸ ਤੇ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ ਜੀ। ਤੇ ਦੇਸੀ ਤਰੀਕੇ ਨਾਲ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਜੀ ਆਪਾਂ ਬਣਾਵਾਂਗੇ ਦਾਲ ਸਬਜ਼ੀ, ਐਂ ਨਹੀਂ ਕੋਈ ਬਾਹਲੇ ਮਸਾਲੇ ਪਾਵਾਂਗੇ ਤੇ ਜਾਂ ਵੀਡੀਓ ਕਰਕੇ ਆਪਾਂ ਪਾਵਾਂਗੇ ਵੀ ਬਣਾਉਣੇ ਆਪਾਂ ਤਾਂ ਪਾਵਾਂਗੇ। ਆਪਾਂ ਜਿਵੇਂ ਦੇਸੀ ਹਲਦੀ ਨੂਣ ਮਿਰਚ ਪੈਂਦਾ ਜੀ, ਉਸੇ ਤਰ੍ਹਾਂ ਹੀ ਆਪਾਂ ਪਾਵਾਂਗੇ। ਇੱਕ ਕੜਛੀ ਪਾਵਾਂਗੇ ਇਹ 'ਚ ਤੇਲ ਦੀ, ਤੇਲ 'ਚ ਸਬਜ਼ੀ ਬਣਦੀ ਆ ਕਰਾਰੀ ਜੀ। ਇਹਨੂੰ ਪੂਰੀ ਤਰ੍ਹਾਂ ਗਰਮ ਹੋਣ ਦੇਵਾਂਗੇ। ਥੋੜ੍ਹਾ ਜਿਹਾ ਉੱਤੇ ਪਾ ਲੈਂਦੇ ਹਾਂ ਜੀ ਤੇਲ ਆਪਾਂ। ਪੂਰੀ ਤਰ੍ਹਾਂ ਜਦੋਂ ਇਹ ਗਰਮ ਹੋ ਗਿਆ, ਯਾਨੀ ਕਿ ਚਿੱਟਾ ਹੋ ਗਿਆ ਇਹ, ਉਦੋਂ ਆਪਾਂ ਇਹਦੇ ਵਿੱਚ ਗੰਢੇ ਪਾ ਦਾਂਗੇ। ਤੇ ਆਜੋ ਆਪਾਂ ਤੁਹਾਡੇ ਨਾਲ ਕਰਦੇ ਹਾਂ ਇੱਕ ਗੱਲਬਾਤ ਤੇ ਅਚਾਰ ਬਾਰੇ। ਅਚਾਰ ਪਾਉਣ ਦੇ ਦੋ ਤਰੀਕੇ ਆ ਜੀ, ਤੁਸੀਂ ਕਿਸ ਤਰ੍ਹਾਂ ਤਰੀਕੇ ਨਾਲ ਪਾਉਣੇ ਆ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਿਓ ਜੀ। ਆਹ ਇੱਕ ਆਪਣਾ ਅਚਾਰ ਹੈ ਜੀ, ਇਹ ਮੇਰੀ ਪਸੰਦ ਦਾ ਤੇ ਆਪ ਮੈਂ ਪਾਏ ਤਾਂ ਦੋਵੇਂ ਅਚਾਰ ਹੀ ਮੈਂ ਆ ਜੀ। ਦੇਖੋ ਜੀ, ਪਰ ਇਹ ਅਚਾਰ ਨਾ ਉਦੋਂ ਪਰ ਅੰਬ ਅੰਬ ਪਹਿਲਾਂ ਆਉਂਦੀ, ਅੰਬੀਆਂ ਜਿਹੀਆਂ ਆਉਂਦੀਆਂ ਹੈ ਨਾ, ਹੈ ਤਾਂ ਵਧੀਆ, ਪਰ ਇਹਦੇ ਵਿੱਚ ਜਮਾਂ ਨਹੀਂ ਇਹ ਖਰਾਬ ਹੋਇਆ, ਨਾ ਮੈਂ ਕਦੇ ਇਹਨੂੰ ਕਦੇ ਧੁੱਪ ਲਵਾਈ ਆ। ਇਸ ਤਰ੍ਹਾਂ ਇਹ ਵਧੀਆ ਵਧੀਆ ਸੁੱਕਾ ਸੁੱਕਾ ਪਿਆ, ਇਹ 'ਚ ਭੋਰਾ ਨਹੀਂ ਤੇਲ ਜੀ। ਤੁਹਾਨੂੰ ਥੱਲਿਓਂ ਵੀ ਦਿਖਾ ਦਿੰਨੇ ਆ। ਲਓ ਜੀ, ਵਧੀਆ ਸੁੱਕਾ ਸੁੱਕਾ ਅਚਾਰ ਆ ਇਹ, ਮੈਨੂੰ ਬਹੁਤ ਪਸੰਦ ਆ, ਪਰ ਘਰਦਿਆਂ ਨੂੰ ਨਹੀਂ ਪਸੰਦ। ਤੇ ਜਿਹੜਾ ਦੂਜੇ ਤਰੀਕੇ ਦਾ ਅਚਾਰ ਆ ਉਹ ਇਸ ਤਰ੍ਹਾਂ ਦਾ ਜੀ।
ਦੇਖੋ ਜੀ, ਇਹ ਗਿੱਲਾ, ਇਹਦੇ ਵਿੱਚ ਤੇਲ ਵੀ ਹੈ, ਥੱਲਿਓਂ ਦਿਖਾਵਾਂ ਤੁਹਾਨੂੰ। ਇਹ ਗਿੱਲਾ ਗਿੱਲਾ ਫਾੜੀਆਂ ਨਾਲ ਲੱਗੀਆਂ ਲੱਗੀਆਂ, ਮੈਨੂੰ ਇਹ ਵਧੀਆ ਨਹੀਂ ਲੱਗਦਾ ਜੀ, ਤੇ ਮੈਨੂੰ ਸੁੱਕਾ ਜਿਹਾ ਅਚਾਰ ਵਧੀਆ ਲੱਗਦਾ, ਉਹ ਜ਼ਿਆਦਾ ਟੇਸਟੀ ਆ। ਜੇ ਐਰਕੀ ਆਪਾਂ ਵੈਸੇ ਪਾਉਂਦੇ ਤਾਂ ਨਹੀਂ, ਆਪਣੇ ਅਚਾਰ ਪਿਆ ਇਹ ਇਸ ਤਰ੍ਹਾਂ ਦਾ ਗਿੱਲਾ ਗਿੱਲਾ ਜੀ, ਇਹ 'ਚ ਤੇਲ ਹੈ, ਆਵੇ ਹੱਥਾਂ ਨੂੰ ਲੱਗਦਾ, ਹਜੇ ਤਾਂ ਉੱਪਰ ਕਰਕੇ ਥੱਲੇ ਗਿਆ ਤੇਲ, ਨਹੀਂ ਇੰਨਾ ਦੀਂਦਾ ਆਵੇ ਜੀ, ਇੱਥੋਂ ਤੀਕ ਆ, ਗੌਰ ਨਾ ਕਰੋ, ਇੰਨਾ ਤੇਲ ਹੈ ਵਿੱਚ ਇਹਦੇ। ਇਹ ਤੇਲ ਤਾਂ ਛੱਡ ਗਿਆ ਜੀ। ਇਹ ਜਿਹੜਾ ਇਹ ਵਾਲਾ ਅਚਾਰ ਆ, ਗਿੱਲਾ ਅਚਾਰ ਆ, ਇਹ ਨੂਣ ਵਾਲੇ ਪਾਣੀ ਨਾਲ ਧੋਤਾ ਆਪਾਂ, ਤੇ ਨੂਣ ਮਿਰਚ ਤਾਂ ਉਹੀ, ਮਸਾਲੇ ਤਾਂ ਉਹੀ ਸੇਮ ਪਏ ਆ ਇਹਦੇ ਵਿੱਚ। ਜੇ ਕਿਸੇ ਨੇ ਵੀ ਬਦਾਮ ਕਾਜੂ ਪਾਉਣੇ ਉਹ ਪਾ ਸਕਦਾ, ਨਹੀਂ ਤਾਂ ਜਿਵੇਂ ਕਲੌਂਜੀ ਤੇ ਮੇਥੇ ਸੌਂਫ ਪੈਂਦੀ ਉਵੇਂ ਪਾ ਲਈਦੀ ਆ, ਲਾਲ ਮਿਰਚਾਂ ਪਾ ਲਈਦੀਆਂ, ਨੂਣ ਤੇ ਹਲਦੀ ਤਾਂ ਪੈਣਾ ਹੀ ਪੈਣਾ। ਤੇ ਜਿਹੜਾ ਆਹ ਅਚਾਰ ਆ ਜੀ, ਇਹ ਮੈਂ ਫੋਕੇ ਪਾਣੀ ਨਾਲ ਧੋ ਕੇ ਜਮਾਂ ਇਹ 'ਚੋਂ ਪਾਣੀ ਕੱਢ ਲਿਆ ਸੀ, ਜਾਣੀ ਕਿ ਇਹਨੂੰ ਧੁੱਪੇ ਧੁੱਪੇ ਸੁਕਾ ਕੇ ਇਹ 'ਚ ਭੋਰਾ ਵੀ ਨਮੀ ਜਾਂ ਸਿੱਲ ਨਹੀਂ ਮੈਂ ਰਹਿਣ ਦਿੱਤੀ ਸੀਗੀ। ਤੇ ਉਸ ਤੋਂ ਬਾਅਦ ਇਹਦੇ ਵਿੱਚ ਨੂਣ ਮਿਰਚ ਮਸਾਲਾ ਪਾ ਕੇ ਤੇ ਨਾਲ ਹੀ ਇਹ 'ਚ ਤੇਲ ਪਾ ਕੇ ਤੇ ਮੈਂ ਇਹਨੂੰ ਆਈਂ ਰੱਖਤਾ ਸੀ। ਇਹਨੂੰ ਬਣਨ 'ਚ ਟਾਈਮ ਤਾਂ ਥੋੜ੍ਹਾ ਜਿਹਾ ਲੱਗਦਾ, ਤੇ ਪਰ ਇਹ ਅਚਾਰ ਵਧੀਆ ਬਣਦਾ। ਤੁਹਾਨੂੰ ਕਿਸ ਤਰ੍ਹਾਂ ਦਾ ਪਸੰਦ ਹੈ ਜੀ, ਜ਼ਰੂਰ ਕਮੈਂਟ ਕਰਕੇ ਦੱਸਿਓ, ਇਹ ਸੁੱਕੇ ਵਾਲਾ ਅਚਾਰ ਜਾਂ ਆਹ ਵਾਲਾ ਅਚਾਰ ਜਿਹੜਾ ਆਪਾਂ ਨੂਣ ਵਾਲੇ ਪਾਣੀ ਨਾਲ ਧੋ ਕੇ ਬਣਾਇਆ ਸੀ। ਤੇ ਜੇ ਕਿਸੇ ਨੇ ਮੇਰੀ ਵੀਡੀਓ ਦੇਖਣੀ ਆ, ਅੰਬੀਆਂ ਵੈਸੇ ਅੰਬ ਨਹੀਂ ਆ, ਬਾਅਦ 'ਚ ਅੰਬ ਆ ਗਏ ਸੀਗੇ। ਤੇ ਇਹ ਅੰਬੀਆਂ 'ਚ ਮਤਲਬ ਇਹ ਹੁੰਦਾ, ਅੰਬੀਆਂ 'ਚ ਜੀ ਗੁੱਦਾ ਘੱਟ ਹੁੰਦਾ, ਅੰਬ 'ਚ ਗੁੱਦਾ ਜ਼ਿਆਦਾ ਹੁੰਦਾ। ਤੇ ਜੇ ਤੁਸੀਂ ਵੀਡੀਓ ਦੇਖਣੀ ਆ ਤਾਂ ਮੇਰੇ ਚੈਨਲ 'ਤੇ ਜੀ ਹੈਗੀ ਆ ਪਈ ਅੰਬ ਦੇ ਅਚਾਰ ਦੀ ਵੀਡੀਓ, ਤੁਸੀਂ ਉੱਥੋਂ ਦੇਖ ਸਕਦੇ ਆ ਮੈਂ ਕਿਸ ਤਰ੍ਹਾਂ ਪਾਇਆ। ਇਸ ਤਰ੍ਹਾਂ ਦਾ ਇਹ ਅਚਾਰ ਬਣਿਆ ਜੀ ਸੁੱਕਾ ਸੁੱਕਾ, ਮੈਨੂੰ ਵਧੀਆ ਲੱਗਦਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰਾ ਕਿਹੜਾ ਅਚਾਰ ਬਣਾਇਆ ਵਧੀਆ ਲੱਗਦਾ। ਅਚਾਰ ਤਾਂ ਦੋਵੇਂ ਮੈਂ ਪਾਏ ਆ, ਪਰ ਘਰਦਿਆਂ ਨੂੰ ਮੇਰਾ ਇਹ ਅਚਾਰ ਬਣਾਇਆ ਪਸੰਦ ਨਹੀਂ ਗਾ ਜੀ। ਉਹ ਆਹ ਪਸੰਦ ਅਚਾਰ ਪਸੰਦ ਕਰਦੇ, ਉਹ ਕਹਿੰਦੇ ਵੀ ਇਹਨੇ ਤੇਲ ਘੱਟ ਪਾਇਆ, ਨਹੀਂ ਸੁੱਕਾ ਬਣਾਇਆ। ਆਪਾਂ ਫਿਰ ਮੈਂ ਕਿਹਾ ਵੀ ਤੁਸੀਂ ਹੋਰ ਲਿਆ ਦਿਓ ਮੈਨੂੰ, ਤੇ ਆਪਾਂ ਇੱਕ ਹੋਰ ਪਾ ਲਿਆ, ਪਰ ਪਾਇਆ ਸੀ ਐਰਕੀ ਆਪਾਂ ਪਾਉਂਦੇ ਨਹੀਂ, ਜੇ ਹੋ ਸਕਿਆ ਤਾਂ ਪਾ ਲਾਂਗੇ ਪੰਜ ਚਾਰ ਕਿੱਲੋ ਦਾ ਜੀ, ਤੇ ਨਹੀਂ ਆਪਾਂ ਅਗਲੇ ਸਾਲ ਪਾਵਾਂਗੇ। ਇਹ ਅਚਾਰ ਦਾ ਵੀ ਇਹ ਹੁੰਦਾ, ਇੱਕ ਸਾਲ ਮਹਿੰਗਾ ਹੁੰਦਾ ਅੰਬ, ਇੱਕ ਸਾਲ ਮਹਿੰਗੇ ਹੁੰਦੇ ਆ, ਇੱਕ ਸਾਲ ਸਸਤੇ ਹੁੰਦੇ ਆ। ਤੇ ਲਓ ਜੀ, ਇੱਧਰ ਆਪਣਾ ਤੇਲ ਹੋ ਗਿਆ ਗਰਮ, ਆਪਾਂ ਗੈਸ ਘੱਟ ਕਰਤਾ ਸੀ, ਗੱਲ ਕਰਨ ਲੱਗ ਗਏ ਸੀ ਉੱਧਰ, ਮੈਂ ਕਿਹਾ ਗੈਸ ਘੱਟ ਕਰਦਾ। ਤੇ ਤੇਲ ਗਰਮ ਹੋਣ ਤੋਂ ਬਾਅਦ ਜੀ ਇਹਦੇ ਵਿੱਚ ਪਾਵਾਂਗੇ ਆਪਾਂ ਦੇਗੀ ਮਿਰਚ ਤੇ ਜੀਰਾ। ਦੇਗੀ ਮਿਰਚ ਮੈਂ ਤਾਂ ਪਾ ਲੈਣੀ ਹੈ, ਕਸ਼ਮੀਰੀ ਮਿਰਚ ਜੀ ਐਰਕੀ ਰੰਗ ਨਹੀਂ ਸੋਹਣਾ, ਇਹ ਵੀ ਕਲਾਉਂ ਚ ਹੈ ਦੇਗੀ ਮਿਰਚ। ਤੇ ਉਸ ਤੋਂ ਪਹਿਲਾਂ ਜੀ ਆਪਾਂ ਇੱਧਰ ਕੜਛੀ ਮਾਰ ਦਈਏ ਦੁੱਧ ਦੇ ਵਿੱਚ, ਕਿਉਂਕਿ ਥੱਲੇ ਲੱਗ ਜਾਂਦਾ ਇਹ ਇੰਡਕਸ਼ਨ ਤੇ, ਪਸ਼ੂ ਤੋਕੜ ਹੋਏ ਆ ਹੁਣ ਵੀਰ ਕੇ ਦੁੱਧ ਥੱਲੇ ਲੱਗ ਜਾਂਦਾ। ਹੁਣ ਤਾਂ ਮੈਂ ਗਲਾਸ ਪਾਣੀ ਦਾ ਵੀ ਪਾਉਣੀ ਹੁੰਦੀ ਵਿੱਚ, ਪਰ ਫੇਰ ਵੀ ਥੱਲੇ ਲੱਗ ਜਾਂਦਾ ਦੁੱਧ ਜੀ। ਤੇ ਇੱਧਰ ਆਪਾਂ ਹੁਣ ਹੋ ਗਿਆ ਆਪਣਾ ਤੇਲ ਗਰਮ, ਤੇ ਆਪਾਂ ਪਾ ਦਾਂਗੇ ਪਹਿਲਾਂ ਗੰਢੇ ਵਿੱਚ ਇਹਦੇ ਜੀ। ਜੇ ਆਪਾਂ ਜੀਰਾ ਜਾਂ ਦੇਗੀ ਮਿਰਚ ਪਾਵਾਂਗੇ ਤਾਂ ਉਹ ਸੜ ਜੂਗਾ।
ਇਹ ਬੀਬੀ ਸਾਡੀ ਨੇ ਗੰਢੇ ਚੀਰ ਕੇ ਦਿੱਤੇ ਆ ਮੈਨੂੰ। ਉਹ ਪਤਾ ਕੀ ਕਰਦੇ ਆ, ਉਹ ਚੀਰ ਕੇ ਧੋਂਦੇ ਆ, ਤਾਂ ਹੀ ਇਹ ਛੂੰ ਛੂੰ ਜ਼ਿਆਦਾ ਕਰਦਾ। ਤੇ ਗੰਢੇ ਤੇ ਲਸਣ ਆਪਾਂ ਪਾਤਾ ਤੇ ਥੋੜ੍ਹਾ ਜਿਹਾ ਭੁੱਜ ਜੇ ਜੀ, ਪਾਣੀ ਜਿਹਾ ਨਿਕਲ ਜੂਗਾ ਵਿੱਚੋਂ। ਤੇ ਆਹ ਦੇਖੋ ਸਬਜ਼ੀ ਜੀ, ਮੈਂ ਇਹ ਛਿੱਲ ਕੇ ਧੋਨੀ ਹੁੰਦੀ ਆ, ਫੇਰ ਬਾਅਦ 'ਚ ਚੀਰਦੀ ਹੁੰਦੀ ਆ। ਤੇ ਇੱਕ ਮੈਂ ਕੱਦੂ ਦਾ ਰਾਇਤਾ ਪਾਇਆ ਸੀ, ਕਿਸੇ ਵੀਰ ਨੇ ਕਿ ਭੈਣ ਨੇ ਕਮੈਂਟ ਕਰਿਆ ਸੀ ਕੱਦੂ ਦਾ ਪਾਣੀ ਕਾਲਾ ਕਾਹਤੋਂ ਆ ਜੀ? ਜਿਵੇਂ ਸੇਬ, ਕੇਲਾ, ਕੱਦੂ, ਤੋਰੀਆਂ ਜੀ, ਇਹ ਚੀਰੇ ਤੋਂ ਕਾਲੇ ਹੋ ਜਾਂਦੇ, ਜਿਵੇਂ ਆਲੂ। ਤੇ ਕੁਛ ਵੀਡੀਓ 'ਚ ਥੋੜ੍ਹਾ ਜਿਹਾ ਕਾਲਾ ਜ਼ਿਆਦਾ ਆਉਂਦਾ ਸੀਗਾ, ਪਰ ਹਰਾ ਜਿਹਾ ਪਾਣੀ ਨਿਕਲਦਾ ਵਿੱਚੋਂ, ਇਹ ਚੀਰੇ ਤੋਂ ਕਾਲੇ ਹੋ ਜਾਂਦੇ। ਭੈਣਾਂ ਨੂੰ ਤਾਂ ਪਤਾ ਹੈ ਨਾ ਜਿਹੜੀਆਂ ਚੀਜ਼ਾਂ ਕਈ ਕੱਟੇ ਤੋਂ ਕੋਈ ਚੀਜ਼ਾਂ ਕਾਲੀਆਂ ਹੋ ਜਾਂਦੀਆਂ। ਲਓ ਜੀ, ਆਪਣਾ ਥੋੜ੍ਹਾ ਜਿਹਾ ਗੰਢਿਆਂ ਨੂੰ ਤੜ ਸੇਕ ਲੱਗ ਗਿਆ ਤੇ ਹੁਣ ਆਪਾਂ ਪਾ ਦਾਂਗੇ ਆਪਦੇ ਕੱਦੂ ਤੇ ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਤੇਲ 'ਚ ਭੁੰਨ ਲਾਂਗੇ ਜੀ। ਤੇਲ 'ਚ ਭੁੰਨਣ ਨਾਲ ਸਬਜ਼ੀ ਟੇਸਟੀ ਬਣਦੀ ਆ ਜੀ। ਥੋੜ੍ਹਾ ਜਿਹਾ ਭੁੰਨ ਲਵੇ ਵਿੱਚ ਹੀ ਨੂਣ ਮਿਰਚ, ਕਿਉਂਕਿ ਹਲਦੀ ਦਾ ਕੱਚਾਪਨ ਨਹੀਂ ਆਉਂਦਾ ਫਿਰ ਜੇ ਆਪਾਂ ਤੇਲ 'ਚ ਥੋੜ੍ਹਾ ਜਿਹਾ ਟਾਈਮ ਹਲਦੀ ਭੁੰਨਾਂਗੇ। ਕਈ ਵਾਰ ਕਈ ਹੁੰਦਾ ਨਾ ਛੇਤੀ ਹੁੰਦੀ, ਆਪਾਂ ਉੱਦਾਂ ਹੀ ਸਿੱਟ ਦਈਏ ਤਾਂ ਹਲਦੀ ਕੱਚੀ ਰਹਿ ਜਾਂਦੀ ਆ, ਦੁੱਧ ਪਾਏ ਤੋਂ ਟੇਸਟ ਜਿਹਾ ਹੋਰ ਹੀ ਆਉਂਦਾ, ਵਧੀਆ ਨਹੀਂ ਟੇਸਟ ਆਉਂਦਾ ਗਾ। ਇਸ ਲਈ ਮੈਂ ਪਹਿਲਾਂ ਨਾ ਇਹਦੇ ਵਿੱਚ ਸਰ੍ਹੋਂ ਦੇ ਤੇਲ ਦੇ ਵਿੱਚ ਸਵਾਰ ਕੇ ਪਹਿਲਾਂ ਜੀ ਆਪਾਂ ਸੇਕ ਲਵਾ ਲਾਂਗੇ, ਉਸ ਤੋਂ ਬਾਅਦ ਹਲਦੀ ਪਾ ਕੇ ਥੋੜ੍ਹਾ ਟਾਈਮ ਸੇਕ ਲਵਾਵਾਂਗੇ ਤੇ ਤਾਂ ਕਿ ਹਲਦੀ ਦਾ ਕੱਚਾਪਨ ਨਾ ਵਿੱਚ ਰਹੇ। ਤੇ ਆਪਾਂ ਮਲਾਈ ਪਾ ਕੇ ਵੀਡੀਓ ਵੇਖ ਲਿਓ ਮੇਰੀ ਪੁਰਾਣੀ ਜੀ, ਹੁਣ ਆਪਾਂ ਬਾਹਲੀ ਲੰਬੀ ਵੀਡੀਓ ਹੋ ਜੂ, ਆਪਾਂ ਨਹੀਂ ਤੁਹਾਨੂੰ ਦਿਖਾਉਂਦੇ। ਇਹਦੇ ਵਿੱਚ ਆਪਾਂ ਮਲਾਈ ਪਾ ਕੇ ਨਾ ਕੱਦੂ ਦੀ ਸਬਜ਼ੀ ਬਣਾਵਾਂਗੇ। ਹਲਦੀ ਪਾਤੀ ਤੇ ਹੁਣ ਪਾਤਾ ਜੀ ਕਸ਼ਮੀਰੀ ਮਿਰਚ ਇੰਨੀ ਕਿ ਸਿਰਫ ਰੰਗ ਦੇਣ ਵਾਸਤੇ, ਇਹਦੇ ਨਾਲ ਰੰਗ ਸੋਹਣਾ ਹੋ ਜਾਂਦਾ ਸਬਜ਼ੀ ਦਾ। ਜੇ ਰੰਗ ਸਬਜ਼ੀ ਦਾ ਸੋਹਣਾ ਹੋਊਗਾ, ਖਾ ਆਪਣੀਆਂ ਖਾਣਗੀਆਂ ਤਾਂ ਹੈ ਨਾ ਆਪਣਾ ਦਿਲ ਵੀ ਕਰਦਾ ਖਾਣ ਨੂੰ। ਤੇ ਬਾਕੀ ਆਪਣਾ ਮਿਰਚਾਂ ਦੇ ਵਿੱਚ ਪਾਇਆ ਜੀ ਨੂਣ, ਤੇ ਆਪਾਂ ਥੋੜ੍ਹਾ ਪਾਵਾਂਗੇ ਨੂਣ। ਅਸੀਂ ਨੂਣ ਥੋੜ੍ਹਾ ਜਿਹਾ ਜ਼ਿਆਦਾ ਖਾਂਦੇ ਹਾਂ, ਪਰ ਬੀਜੀ ਪਾਪਾ ਦਾ ਬਲੱਡ ਵੱਧਦਾ, ਉਹਨਾਂ ਨੂੰ ਮਾੜਾ। ਲਓ ਜੀ, ਆਹ ਆਪਣੀ ਹੈਗੀ ਆ ਮਿਰਚ, ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਮਿਰਚ। ਤੇ ਹੁਣ ਆਪਾਂ ਇਹਨੂੰ ਲਵਾਂਗੇ ਭੁੰਨ। ਜੀਰੇ ਦਾ ਚੇਤਾ ਭੁੱਲ ਗਿਆ, ਇੰਨਾ ਕੁ ਆਪਾਂ ਜੀਰਾ ਸੁੱਟ ਦਿੰਦੇ ਵਿੱਚ। ਮੈਨੂੰ ਵਧੀਆ ਬਾਹਲਾ ਵਧੀਆ ਨਹੀਂ ਲੱਗਦਾ ਜੀਰਾ, ਵੈਸੇ ਧਨੀਆ ਵਧੀਆ ਲੱਗਦਾ, ਸੁੱਕਾ ਵੀ ਤੇ ਹਰਾ ਵੀ। ਲਓ ਜੀ, ਆਪਾਂ ਸਾਰਾ ਲੂਣ ਮਿਰਚ ਇਹ 'ਚ ਪਹਿਲਾਂ ਮਿਕਸ ਕਰਕੇ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ।
ਲਓ ਜੀ, ਆਪਾਂ ਕੁੱਕਰ ਦਾ ਇੱਧਰ ਢੱਕਣ ਲਾਤਾ, ਇਹਦੀ ਸੀਟੀ ਵੱਜਣ ਵਾਲੀ ਆ। ਤੇ ਇੱਧਰ ਆਪਾਂ ਫੇਰ ਤੁਹਾਨੂੰ ਕਹਿੰਦੇ ਆ ਵੀ ਅਚਾਰ ਤੁਹਾਨੂੰ ਕਿਹੜਾ ਪਸੰਦ ਹੈ, ਅੰਬ ਦਾ ਅਚਾਰ ਕਿਹੜਾ ਤੁਹਾਨੂੰ ਪਸੰਦ ਆ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਮੈਨੂੰ ਆਏਂ ਹੁੰਦਾ ਵੀਡੀਓ ਲੰਬੀ ਨਾ ਮੈਂ ਨਾ ਬਣਾਵਾਂ, ਕਿਉਂਕਿ ਲੰਬੀ ਵੀਡੀਓ ਦੇਖਣੀ ਔਖੀ ਹੈ ਜੀ। ਪਰ ਇੱਕ ਰਿਕਵੈਸਟ ਹੈ ਜੀ, ਚੈਨਲ ਤੇ ਐਡ ਚੱਲਦੀ ਹੁੰਦੀ, ਜ਼ਰੂਰ ਦੇਖ ਲਿਆ ਕਰੋ, ਫੁੱਲ ਵਾਚ ਕਰ ਲਿਆ ਕਰੋ ਵੀਡੀਓ ਵੀ ਤੇ ਐਡ ਵੀ, ਤੇ ਇਸ ਨਾਲ ਤੁਹਾਡੀ ਸਪੋਰਟ ਬਹੁਤ ਮਿਲਦੀ ਹੈ ਜੀ। ਤੇ ਆਪਾਂ ਵੀਡੀਓ ਲੰਬੀ ਨਹੀਂ ਬਣਾਉਂਦੇ, ਪਰ ਐਡ ਜ਼ਰੂਰ ਦੇਖ ਲਿਆ ਕਰੋ। ਤਾਂ ਕਰਕੇ ਮੈਨੂੰ ਹੁੰਦਾ ਅੱਠ ਤੋਂ ਦਸ ਮਿੰਟ ਤੱਕ ਦੀ ਵੀਡੀਓ ਬਣਾਵਾਂ ਮੈਂ, ਵੱਧ ਵੀਡੀਓ ਨਾ ਬਣਾਵਾਂ। ਚਲੋ ਜੀ ਠੀਕ ਆ, ਆਪਣੀ ਦਾਲ ਸਬਜ਼ੀ ਬਣਦੀ ਆ ਤੇ ਫਿਰ ਮਿਲਦੇ ਤੁਹਾਨੂੰ ਕਿਸੇ ਵੀਡੀਓ ਜਾਂ ਬਲੌਗ ਦੇ ਨਾਲ।